ਦੋਸਤੋ, ਇਹ ਚਮਕੀਲੇ ਦੀ ਪਹਿਲੀ ਪਤਨੀ ਹੈ, ਇਸ ਕਰਕੇ ਚਮਕੀਲੇ ਨੇ ਇਹਨਾਂ ਨੂੰ ਛੱਡਿਆ ਸੀ ਕਿਉਂਕਿ ਅੱਛਾ ਬਾਪੂ, ਤੁਸੀਂ ਦੱਸਿਆ ਸਿੱਧੂ ਮੂਸੇਵਾਲੇ ਨੂੰ ਤੁਸੀਂ ਜਾਣਦੇ ਹੋ, ਹੈ ਨਾ? ਵੀ ਨਾਮ ਸੁਣਿਆਗਾ, ਉਹ ਹਰ ਚੀਜ਼ ਜਿਹੜੀ ਉਹਦੇ ਨਾਲ ਮਿਲਾਈ ਜਾ ਰਹੀ ਹੈ ਚਮਕੀਲੇ ਨਾਲ। ਕਹਿੰਦੇ ਸਿੱਧੂ ਮੂਸੇਵਾਲਾ ਵੀ ਉਨੀ ਉਮਰ 'ਚ ਮਰਿਆ ਤੇ chamkila ਵੀ ਜਿਹੜਾ ਉਨੀ ਉਮਰ 'ਚ ਹੀ ਮਰਿਆ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ravi Bareta. ਅੱਜ ਆਪਾਂ ਪਹੁੰਚੇ ਹਾਂ ਅਮਰ ਸਿੰਘ ਚਮਕੀਲੇ ਦੇ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ। ਅਮਰ ਸਿੰਘ ਚਮਕੀਲੇ ਨੂੰ ਕੌਣ ਨਹੀਂ ਜਾਣਦਾ? ਬੇਸ਼ੱਕ 1988 ਦੇ ਵਿੱਚ ਕਤਲ ਕਰ ਦਿੱਤਾ ਸੀ, ਪਰ ਅੱਜ ਵੀ ਜਿਹੜਾ ਅਮਰ ਸਿੰਘ chamkila ਅਮਰ ਹੈ। ਤਾਂ ਪਹਿਲਾਂ ਤੁਸੀਂ ਘਰ ਦੇਖੋ ਅਮਰ ਸਿੰਘ ਚਮਕੀਲੇ ਦਾ। ਇਹਨਾਂ ਗਲੀਆਂ ਦੇ ਵਿੱਚ ਜਿਹੜਾ ਅਮਰ ਸਿੰਘ chamkila ਖੇਡਿਆ ਹੈਗਾ, ਇੱਥੋਂ ਜਿਹੜੀ ਗਾਇਕੀ ਦੀ ਸ਼ੁਰੂਆਤ ਹੋਈ ਸੀ। ਤੇ ਇਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਨਾਲ ਹੀ ਇਹ ਅਮਰ ਸਿੰਘ ਚਮਕੀਲੇ ਦਾ ਘਰ ਹੈਗਾ। ਤੇ ਇਹ ਘਰ ਅਮਰ ਸਿੰਘ ਚਮਕੀਲੇ ਦਾ, ਉਹਨਾਂ ਦੀ ਪਹਿਲੇ ਵਿਆਹ ਵਾਲੀ ਪਤਨੀ ਅੱਜ ਵੀ ਇੱਥੇ ਮੌਜੂਦ ਹੈ। ਆਪਾਂ ਗੱਲਬਾਤ ਸਾਰੀ ਜਿਹੜੀ ਕਰਾਂਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਕਿਉਂ ਇਹਨਾਂ ਨੂੰ ਛੱਡਿਆ ਇਹਨਾਂ ਨੇ, ਅਮਰ ਸਿੰਘ chamkila ਛੱਡਿਆ ਜਾਂ ਚਮਕੀਲੇ ਨੇ ਫਿਰ ਇਹ ਆਪਣੀ ਪਹਿਲੀ ਜਿਹੜੀ ਘਰਵਾਲੀ ਛੱਡੀ, ਕਿਉਂ ਅਮਰਜੋਤ ਨਾਲ ਜਿਹੜਾ ਵਿਆਹ ਕਰਵਾਇਆ ਸੀ? ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾਂ ਤਾਂ ਤੁਸੀਂ ਤਸਵੀਰਾਂ ਦੇਖੋ, ਇਸ ਘਰ ਵਿੱਚ ਜਿਹੜਾ ਚਮਕੀਲੇ ਦਾ ਜਨਮ ਹੋਇਆ ਸੀ। ਬਚਪਨ ਵਿੱਚ chamkila ਜਿਹੜਾ ਫੈਕਟਰੀ ਵਿੱਚ ਕੰਮ ਕਰਦਾ ਹੁੰਦਾ ਸੀ, ਬਚਪਨ ਵਿੱਚ ਹੀ ਸ਼ੌਂਕ ਸੀਗਾ। ਸਕੂਲ ਦੀ ਫੱਟੀ ਤੇ ਵੀ ਅਮਰ ਸਿੰਘ chamkila ਜਿਹੜਾ ਗਾਉਂਦਾ ਹੁੰਦਾ ਸੀਗਾ, ਉਹਦੇ ਉੱਪਰ ਜਿਹੜਾ ਢੋਲਕ ਵਜਾਉਂਦਾ ਹੁੰਦਾ ਸੀ। ਤੇ ਆਹ ਤਸਵੀਰਾਂ ਵੇਖੋ, ਤਰਚੱਲੀ ਜਿੰਦੜੀ ਨੀ ਖਾਲੀ ਹੱਥ ਕਰਕੇ ਚਮਕੀਲੇ ਦੇ ਗੀਤ ਗਾਏ ਹੋਏ ਨੇ। ਬਹੁਤ ਜ਼ਿਆਦਾ ਬਹੁਤ ਚੰਗੇ ਗੀਤ ਨੇ। ਕਈ ਸਿੱਖ ਧਰਮ ਵਾਸਤੇ ਵੀ ਜਿਹੜੇ ਚਮਕੀਲੇ ਨੇ ਗੀਤ ਗਾਏ ਨੇ। ਤੇ ਨਾਲ ਹੀ ਜਿਹੜਾ ਚਮਕੀਲੇ ਦਾ ਨਾਮ ਲੱਚਰਤਾ ਨਾਲ ਵੀ ਜੋੜਿਆ ਜਾਂਦਾ ਹੈ ਨਾ। ਤੇ ਆਹ ਦੇਖੋ ਚਮਕੀਲੇ ਦਾ ਘਰ ਹੈ, ਉਹਨਾਂ ਦੀ ਪਤਨੀ ਆਪਾਂ ਵੇਖਦੇ ਹਾਂ ਜੋ ਪਹਿਲੇ ਵਿਆਹ ਤੋਂ ਉਹਨਾਂ ਦੀ ਪਤਨੀ ਸੀਗੀ। ਪਹਿਲਾਂ ਤੁਸੀਂ ਚਮਕੀਲੇ ਦੀਆਂ ਤਸਵੀਰਾਂ ਵੇਖੋ, ਸਾਰੇ ਪਾਸੇ ਜਿਹੜਾ ਇਹ ਕਮਰਾ ਚਮਕੀਲੇ ਦਾ ਹੈ, ਸਾਰੇ ਪਾਸੇ ਜਿੰਨੇ ਉਹਨਾਂ ਨੇ ਇਨਾਮ ਜਿੱਤੇ ਹੋਏ ਨੇ ਤੇ ਜਿੰਨੀਆਂ ਵੀ ਤਸਵੀਰਾਂ ਨੇ ਉਹਦੀਆਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਸਾਰਾ ਕਮਰਾ ਜਿਹੜਾ ਸਪੈਸ਼ਲ ਤਿਆਰ ਕੀਤਾ ਹੋਇਆ ਹੈਗਾ। ਚਮਕੀਲੇ ਦੀ ਪਹਿਲੀ ਵਿਆਹ ਤੋਂ ਜਿਹੜੀ ਬੇਟੀ ਉਹ ਅੱਜ ਵੀ ਇੱਥੇ ਰਹਿੰਦੀ ਹੈ ਆਪਣੀ ਮਾਤਾ ਨਾਲ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਕਮਲ chamkila ਜਿਹੜਾ ਉਹਨਾਂ ਦਾ ਨਾਮ ਹੈ ਚਮਕੀਲੇ ਦੀ ਬੇਟੀ ਦਾ। ਤੇ ਇੱਕ ਜੈਮਨ chamkila, ਉਹ ਕਹਿੰਦੇ ਅਮਰਜੋਤ ਦਾ ਬੇਟਾ ਸੀਗਾ, ਹੈ ਨਾ, ਉਹ ਇੱਥੇ ਨਹੀਂ ਰਹਿੰਦੇਗੇ। ਤੇ ਆਹ ਦੇਖੋ ਜਿੰਨੀਆਂ ਵੀ ਮਤਲਬ ਕੈਸਟਾਂ ਐਲਬਮਾਂ ਆਈਆਂ ਹੋਈਆਂ ਨੇ ਚਮਕੀਲੇ ਦੀਆਂ, ਸਾਰੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਅਮਰ ਸਿੰਘ ਚਮਕੀਲੇ ਦੀ ਜਿਹੜੀ ਪਹਿਲੀ ਪਤਨੀ ਸੀ ਉਹ ਅੱਜ ਵੀ ਇੱਥੇ ਮੌਜੂਦ ਹੈ ਤੇ ਇਸ ਘਰ ਵਿੱਚ ਹੀ ਰਹਿੰਦੀ ਹੈ ਆਪਣੀ ਬੇਟੀ ਦੇ ਨਾਲ। ਤੇ ਆਹ ਦੇਖੋ ਤੁਸੀਂ ਸਾਹਮਣੇ ਚਮਕੀਲੇ ਦੀ ਜਿਹੜੀ ਤਸਵੀਰ ਲੱਗੀ ਹੋਈ ਹੈ। ਅਮਰ ਸਿੰਘ ਚਮਕੀਲੇ ਦੀ ਜੋ ਪਤਨੀ ਨੇ, ਉਹਨਾਂ ਦੇ ਗੋਡੇ ਵਿੱਚ ਜਿਹੜਾ ਪੈਰ ਦੇ ਵਿੱਚ ਫ੍ਰੈਕਚਰ ਹੋਇਆ ਹੋਇਆ, ਕਾਫੀ ਮਹੀਨੇ ਤੋਂ ਬੈਠੇ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number.
Directly.